ਕੀ ਨਾਮ ਹੈ, ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, SHO ਥਾਣਾ ਕੈਂਟ ਬਠਿੰਡਾ।
ਕੀ ਮਾਮਲਾ ਜਿਹੜਾ ਸ਼ਰਾਬ ਦੀ ਕੀ?
ਇਹ ਕੱਲ੍ਹ ਦੀ ਗੱਲ ਹੈ ਜੀ। ਇਹ ਇੰਸਪੈਕਟਰ ETO ਆ ਆਪਣੇ ਭੁਪਿੰਦਰਜੀਤ ਸਿੰਘ ਜੀ, ਉਹ ਜਿਹੜਾ ਆਊਟਲੈਟ ਕੋਲੇ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਮੁਖਬਰੀ ਹੋਈ ਸੀਗੀ ਵੀ ਕੋਈ ਗੱਡੀ ਆ ਰਹੀ ਹੈ ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਆ, ਬਟ ਉਹ ਹੈ ਨਾਜਾਇਜ਼ ਸ਼ਰਾਬ ਆ। ਉਹਦੇ ਕੋਲੇ ਕੋਈ ਲਾਇਸੈਂਸ ਨਹੀਂਗਾ, ਕੋਈ ਕੁਛ ਨਹੀਂਗਾ ਜਿਹੜਾ ਗੱਡੀ ਦੇ ਵਿੱਚ ਆ ਰਿਹਾ। ਤੇ ਜਿਸ ਤੇ ਉਹਨਾਂ ਨੇ ਉਹਦਾ ਫੋਲੋ ਕੀਤਾ, ਫੋਲੋ ਕਰਕੇ ਤੇ ਉਹਨਾਂ ਨੇ ਉਹ ਰਮੇਸ਼ ਕੁਮਾਰ ਨਾਮ ਦਾ ਹੈਗਾ ਜਿਹੜਾ ਅਕਿਊਜ਼ਡ ਆ, ਉਹਨੂੰ ਰਾਉਂਡ ਅਪ ਕੀਤਾ ਤੇ ਗੱਡੀ ਨੂੰ ਵੀ ਰਾਉਂਡ ਅਪ ਕੀਤਾ ਤੇ ਉਸ ਦੇ ਵਿੱਚੋਂ 155 ਬਾਕਸ ਆ ਜਿਹੜੇ ਅਲੱਗ-ਅਲੱਗ ਬ੍ਰਾਂਡ ਦੀਆਂ ਸ਼ਰਾਬਾਂ ਜਿਹੜੀਆਂ ਉਹ ਬਰਾਮਦ ਕੀਤੀਆਂ ਔਰ ਬਰਾਮਦ ਕਰਕੇ ਉਹਨਾਂ ਨੂੰ ਜਿਹੜਾ ਸਾਡੇ ਹਵਾਲੇ ਕੀਤਾ ਤੇ ਅਸੀਂ ਇੱਕ ਜਿਹੜਾ ਦੋਸ਼ੀ ਤੇ ਇੱਕ FIR number ਜਿਹੜੀ 15 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਦਿੱਤੀ ਹੈ ਤੇ ਦੋਸ਼ੀ ਆ ਜਿਹੜਾ ਸਾਡੀ ਹਿਰਾਸਤ ਦੇ ਵਿੱਚ ਹੈਗਾ, ਜਿਸ ਨੂੰ ਅੱਜ ਜਿਹੜੀ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਉਹਦਾ ਰਿਮਾਂਡ ਦੀ ਮੰਗ ਕੀਤੀ ਜਾਊਗੀ ਮਾਣਯੋਗ ਅਦਾਲਤ ਤੋਂ ਔਰ ਇਸ ਗੱਲ ਦਾ ਪਤਾ ਲਗਾਇਆ ਜਾਊਗਾ ਕਿ ਇਹ ਸ਼ਰਾਬ ਆ ਜਿਹੜੀ ਇਹ ਕਿੱਥੋਂ ਆਈ ਹੈ ਤੇ ਕਿਹਨੂੰ ਸਪਲਾਈ ਕਰਨੀ ਸੀ।
ਕਿੰਨੇ ਜਾਣੇ ਸੀਗੇ ਗੱਡੀ 'ਚ?
ਇੱਕ ਹੀ ਜਣਾ ਸੀਗਾ ਜੀ, ਡਰਾਈਵਰ ਸੀ।
ਇਹ ਸ਼ਰਾਬ ਜਿਹੜੀ ਇਹ ਪੰਜਾਬ ਦੀ ਹੈ ਜਾਂ ਕਿਸੇ ਬਾਹਰਲੇ ਸੂਬੇ ਦੀ ਹੈ?
ਇਹ ਵੀ ਉੱਤੋਂ ਸਾਰਾ ਕੁਝ ਮਿਟਿਆ ਹੋਇਆ, ਇਹਦੇ ਤੋਂ ਜੋ ਬੈਚ ਨੰਬਰ ਸੀਗੇ ਸਭ ਕੁਝ ਮਿਟਿਆ ਹੋਇਆ ਹੈ। ਇਸੇ ਚੀਜ਼ ਨੂੰ ਵੈਰੀਫਾਈ ਕਰਨ ਲਈ ਅਸੀਂ ਇਹਦਾ ਜਿਹੜਾ ਅੱਜ ਰਿਮਾਂਡ ਦੀ ਮੰਗ ਕਰ ਰਹੇ ਹਾਂ।
ਮੁੱਢਲੀ ਤੌਰ ਤੇ ਕੁਛ ਪਤਾ ਲੱਗਿਆ ਵੀ ਕਿੱਥੋਂ ਦਾ ਵਿਅਕਤੀ ਹੈ ਇਹ, ਕਿੱਥੋਂ ਲੈ ਕੇ ਆਇਆ?
ਹਾਂ, ਇਹ ਰਾਣੇਸਰ ਦਾ ਵਿਅਕਤੀ ਹੈ ਜੀ, ਇਹ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈਗਾ ਜੀ ਤੇ ਇਹਨੇ ਜਿਹੜੇ ਰਾਜਸਥਾਨ ਵਗੈਰਾ ਦੇ ਏਰੀਏ ਦੇ ਵਿੱਚ ਇਹ ਸਪਲਾਈ ਵਗੈਰਾ ਕਰਨੀ ਸੀਗੀ। ਬਾਕੀ ਜਿਹੜਾ ਇਹਦਾ ਰਿਮਾਂਡ ਲੈ ਕੇ ਜਿਹੜੀ ਪੂਰੀ ਗੱਲ ਕਲੀਅਰ ਹੋ ਪਾਊਗੀ ਪੁੱਛਗਿੱਛ ਦੇ ਵਿੱਚ।